ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਅੱਜ ਦੀ ਕਹਾਣੀ ਬੜੀ ਜੈਨੂਅਨ ਹੈ, ਕਿਉਂਕਿ ਇਹਨੂੰ ਸੁਣਨੇ ਲਈ ਮਤਲਬ ਸੱਚ ਵਾਲੇ ਬੰਦੇ ਬੈਠੇ ਹੋ, ਜਾਂ ਤਾਂ ਦਿਮਾਗ ਵਾਲੇ, ਸਮਝਦਾਰੀ ਵਾਲੀ ਗੱਲ ਕਰਿਓ। ਜਿਹੜੇ ਥੱਲੇ ਕਮੈਂਟ ਊਲ ਜਲੂਲ ਬੇਵਕੂਫਾਂ ਵਾਂਗੂ ਪਾਉਣੇ, ਚਲੋ ਤਾਦਾਦ ਤਾਂ ਵੱਧ ਗਈ ਉਹ ਬਹੁਤ ਜ਼ਿਆਦਾ ਉਦਾਂ ਦੇ ਲੋਕਾਂ ਦੀ, ਉਹ ਤੁਸੀਂ ਸਮਝ ਸਕਦੇ ਹੋ। ਤੁਸੀਂ ਦੇਖਦੇ ਹੋ ਭਈ ਲੋਕ ਕਿਸੇ ਯੋਧੇ ਦੀ ਗੱਲ ਨਹੀਂ ਕਰਦੇ ਕਿਸੇ। ਅੱਛਾ, ਪਬਲਿਕ ਵੀ ਕਿਹਨਾਂ ਦੀ ਸੁਣਦੀ ਆ? ਤੁਸੀਂ ਆਹ ਵੀਡੀਓ ਫੋਟੋ ਦੇਖ ਲਓ, ਇਹਦੇ ਤੋਂ ਕਹਾਈਆਂ ਜਾਂਦੀਆਂ ਗੱਲਾਂ, ਇਹਦੀ ਲੋਕ ਸੁਣਦੇ ਆ, ਹੈਂ, ਫਾਲੋਅਰ ਉਹਦੇ ਹੋ ਗਏ। ਇੱਕ ਕੋਈ ਹੋਰ ਹੈ, ਉਹਨੂੰ ਕਹਿੰਦੇ ਆ ਜੀ ਕਰੋ ਇਸ ਬੀਬੀ ਦੇ ਦਰਸ਼ਨ, ਉਹ ਬੀਬੀ ਦੇ ਦਰਸ਼ਨ ਤੋਂ ਬੀਬੀ ਦੀਆਂ ਕਰਤੂਤਾਂ ਦੇਖ ਲਓ, ਹਨਾ। ਚਲੋ ਮੁੜ ਆਈਏ ਉਸ ਗੱਲ ਤੇ। ਅੱਜ ਮੁੰਬਈ ਦੀ ਪਹਿਲੀ ਬਰਸਾਤ ਸ਼ੁਰੂ ਹੋਈ ਹੈ। ਰਾਤੀ ਬਰਸਾਤ ਹੋਈ, 1 ਵਜੇ ਦੇ ਕਰੀਬ ਸ਼ੁਰੂ ਹੋ ਗਈ। ਤੇ ਆਪਣੇ ਕਿਸੇ ਇੱਕ ਮੁੰਡੇ ਨੇ ਨਵਾਂ ਕੰਮ ਖੋਲ੍ਹਿਆ ਹੋਟਲ ਦਾ, ਤੇ ਮੈਂ ਉਹਨੂੰ ਫੋਨ ਕਰਕੇ ਪੁੱਛਣ ਲੱਗ ਪਿਆ ਬਈ ਕਿਵੇਂ ਰਿਹਾ ਕੰਮ? ਉਹ ਕਹਿੰਦਾ ਬਈ ਕੰਮ ਤਾਂ ਠੀਕ ਹੈ, ਰਾਤ ਨਾ 1 ਵਜੇ ਤੋਂ ਮੀਂਹ ਨੇ ਕੰਮ ਖਰਾਬ ਕਰਤਾ। ਮੀਂਹ ਆਪਣੇ ਟਾਈਮ ਤੇ ਆ ਤੇ ਸੱਚ ਤੇ ਆ। ਏਦਾਂ ਹੀ ਪਹਿਲਾਂ ਰਾਵਣ ਦੇ ਟਾਈਮ ਤੋਂ, ਹਨਾ, ਰਾਜੇ ਰਾਮਚੰਦਰ ਦੇ ਟਾਈਮ ਤੋਂ ਚੱਲਦਾ ਸੱਚ ਹੀ ਆ ਰਿਹਾ। ਜੇ ਰਾਵਣ ਦੇ ਭਰਾ ਨੂੰ ਝੂਠ ਲੱਗਿਆ ਕੁਛ ਜਾਂ ਗਲਤ ਲੱਗਿਆ, ਉਹ ਰਾਮਚੰਦਰ ਜੀ ਨਾਲ ਖੜਾ ਹੋ ਗਿਆ, ਤੇ ਆਪਾਂ ਉਹਨੂੰ ਕੀ ਕਹਿੰਦੇ ਆ? ਘਰ ਦਾ ਭੇਤੀ ਲੰਕਾ ਢਾਵੇ, ਕਹਾਵਤ ਬਣੀ। ਉਹ ਤਾਂ ਸੱਚ ਨਾਲ ਹੀ ਖੜਾ ਹੋਇਆ ਨਾ, ਲੇਕਿਨ ਉਧਰਲੇ ਬੰਦੇ ਇਹਨੂੰ ਝੂਠ ਕਹਿੰਦੇ ਆ ਕਿ ਰਾਵਣ ਨਾਲ ਭਰਾ ਨਾਲ ਧੋਖਾ ਕੀਤਾ, ਉਹ ਬੰਦਾ ਗੱਦਾਰ ਹੈ। ਸੀ ਤਾਂ ਉਹ ਸੱਚ ਹੀ ਨਾ। ਏਦਾਂ ਹੀ ਅੱਜ ਦੇ ਜ਼ਮਾਨੇ 'ਚ ਸੱਚ ਦੀਆਂ ਹੀ ਗੱਲਾਂ ਚੱਲੀਆਂ ਜਾਂਦੀਆਂ। ਜੇ ਕੋਈ ਆਪਣੀ ਕੌਮ ਦਾ ਹੀ ਬੰਦਾ ਸੱਚ ਬੋਲ ਦਿੰਦਾ, ਉਹਨੂੰ ਆਪਾਂ ਗੱਦਾਰ ਕਹਿੰਦੇ। ਜਿਵੇਂ ਕਿ ਮੈਂ ਫਿਲਮਾਂ ਵਾਲਿਆਂ ਦੇ ਖਿਲਾਫ ਬੋਲਦਾ ਆ ਜਾਂ ਕਿੱਦਾਂ, ਹਨਾ, ਸੱਚ ਬੋਲਦਾ ਨਾ, ਉਹ ਜੋ ਕਰਦੇ ਆ, ਮੈਨੂੰ ਬਹੁਤ ਲੋਕ ਗੱਦਾਰ ਕਹਿੰਦੇ ਆ, ਹਨਾ, ਉਹਨਾਂ ਲਈ ਮੈਂ ਗੱਦਾਰ ਆ। Head & tail ਵਾਂਗੂ ਹੈ ਤਾਂ ਇਹ ਸੱਚ ਹੀ। ਇਹ ਚੀਜ਼ਾਂ ਸਮਝਣ ਵਾਲੀਆਂ, ਇਹ ਤੁਸੀਂ ਆਪ ਸਮਝੋ। ਪਬਲਿਕ ਜਿੱਦਣ ਇਹ ਚੀਜ਼ਾਂ ਸਮਝ ਗਈ ਨਾ, ਤੁਹਾਨੂੰ ਜਿੱਤਣ ਜੁੱਤਣ ਵਾਲੇ, ਵੋਟਾਂ ਵਾਲੇ, ਇਹ ਤੁਹਾਡਾ ਕੁਝ ਨਹੀਂ ਵਿਗਾੜ ਸਕਦੇ। ਤੁਸੀਂ ਆਪ ਹੀ ਸਭ ਕੁਝ ਹੋ। ਇਹ ਤਾਦਾਦ ਹੌਲੀ ਹੌਲੀ ਵੱਧਦੀ ਆ। ਸਾਡੇ ਚੈਨਲ ਤੇ ਬਹੁਤ ਲੋਕ ਸਿਆਣੇ ਆ ਜੀ, ਕਈ ਚੀਜ਼ ਸਮਝਦੇ ਆ। ਮੈਂ ਵੀਡੀਓ ਦੋ ਬਣਾਉਣੀਆਂ ਚਾਹੁੰਦਾ ਹੁੰਨਾ ਹਫ਼ਤੇ 'ਚੋਂ, ਬਣਾ ਨਹੀਂ ਪਾਉਂਦਾ, ਤੇ ਸੋਮਵਾਰ ਨੂੰ ਇੱਕ ਵੀਡੀਓ ਜ਼ਰੂਰ ਛੱਡਿਆ ਕਰੂੰਗਾ, ਜਾਂ ਸੌਰੀ, ਹਿੱਲ ਗਿਆ ਸੀ ਨਾ, ਸੋਮਵਾਰ ਨੂੰ ਜ਼ਰੂਰ ਵੀਡੀਓ ਛੱਡੂੰਗਾ ਮੈਂ, ਹਨਾ। ਤੇ ਉਹ ਚੀਜ਼ਾਂ ਹੈਗੀਆਂ ਭਈ, ਇਹ ਐਵੇਂ ਹੀ ਚੱਲਦਾ ਆ ਰਿਹਾ ਪਹਿਲਾਂ ਤੋਂ। ਆਪਾਂ ਕਈ ਗੱਲਾਂ ਕਹਿ ਦਿੰਦੇ ਆ, ਆਪਾਂ ਭਰੋਸਾ ਕਰ ਲੈਂਦੇ। ਕਹਾਵਤਾਂ ਵੀ ਐਵੇਂ ਹੀ ਝੂਠ ਹੈ। ਕਹਾਵਤਾਂ ਕਹਿੰਦੇ, ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਮੈਂ ਦੋ ਪੋਸਟਾਂ ਦੇਖਦੇ ਨੂੰ ਹੋ ਗਈਆਂ, ਕੋਈ ਭਲਾ ਨਹੀਂ ਹੁੰਦਾ। ਤੁਸੀਂ ਆਪਣੇ ਸਕਿਆਂ ਨਾਲ ਵੀ ਚੰਗਾ ਕਰਦੇ ਹੋ ਤਾਂ ਤੁਹਾਡੇ ਨਾਲ ਕਿਵੇਂ ਕਰਦੇ ਆ, ਕਦੀ ਸੋਚ ਕੇ ਦੇਖੋ। ਫਿਰ ਮੈਨੂੰ ਕਈ ਕਹਿੰਦੇ ਆ ਫਲਾਨ ਦਲਜੀਤ ਦੇ ਖਿਲਾਫ ਪੈ ਗਿਆ, ਫਲਾਨੇ ਦੇ ਪੇਸ਼ ਪੈ ਗਿਆ। ਅਸੀਂ ਬੋਲਣ ਵਾਲੇ ਸੱਚ ਕਿੰਨੇ ਕੁ ਲੋਕ ਰਹਿ ਗਏ, ਤੁਸੀਂ ਆਪ ਸੋਚ ਕੇ ਦੇਖੋ।
ਲੋਕ ਤਾਂ ਆਹ ਬੰਦਾ ਰਿਆਜ਼ ਕਰਦਾ ਤੇ ਇਹਨੂੰ ਕਹਿੰਦੇ ਉਸਤਾਦ ਜੀ ਦੇ ਰਿਆਜ਼ ਦਾ ਟਾਈਮ ਹੈ। ਉਸਤਾਦ ਤੁਸੀਂ ਇਹਨਾਂ ਨੂੰ ਬਣਾ ਲਿਆ। ਕਿੱਥੋਂ ਤੁਸੀਂ ਸੂਰਮਿਆਂ ਨੂੰ ਮਤਲਬ ਪੂਜਣ ਵਾਲੇ ਰਹਿ ਗਏ? ਕਿੱਥੋਂ ਸੂਰਮਿਆਂ ਦੀ ਗੱਲ ਕਰਨ ਵਾਲੇ ਰਹਿ ਗਏ? ਕਿੱਥੇ ਤੁਹਾਡੇ ਸੂਰਮੇ ਜੰਮਣਗੇ? ਹਰ ਬੰਦਾ ਇਹ ਸੋਚੂਗਾ ਕਿ ਸੋਨੂ ਸੀਤੋ ਵਾਲੀ ਵਰਗਾ ਸਾਰੇ ਸਭ ਦੇ ਘਰੇ ਜੰਮ ਪਵੇ। ਕਮਾਈ ਤਾਂ ਆਉਂਦੀ ਕਿ ਲੋਕਾਂ ਨੂੰ ਚਾਹੀਦਾ ਪੈਸਾ ਹੀ ਆ। ਇਹਦੇ ਨਾਲ ਨੁਕਸਾਨ ਕਿੰਨੇ ਹੋ ਰਹੇ ਨੇ, ਗਲਤ ਕੰਮ ਕਰਨਾ ਨੁਕਸਾਨ ਕਿੰਨਾ ਹੋ ਰਿਹਾ। ਠੀਕ ਹੈ, ਕਈ ਲੋਕ ਮਿਹਨਤ ਕਰਕੇ ਬਹੁਤ ਵੱਡੇ ਲੈਵਲ ਤੱਕ ਆਏ ਨੇ। ਆਪਣੇ ਮੁਲਕ ਦਾ ਹੀ ਲਾ ਲਓ ਯਾਰ, ਮੁਲਕ 'ਚ ਰਾਹੁਲ ਗਾਂਧੀ ਲੈ ਲਓ। ਰਾਹੁਲ ਗਾਂਧੀ ਉਸ ਯੂਨੀਵਰਸਿਟੀ ਤੋਂ ਪੜ੍ਹਿਆ ਜਿੱਥੇ ਦਾਖਲਾ ਮਿਲਣਾ ਹੀ ਔਖਾ, ਦੁਨੀਆ ਦੇ ਬਹੁਤ ਘੈਂਟ ਲੋਕ ਪੜ੍ਹਦੇ ਆ, ਹਨਾ, ਸਮਝਦਾਰ ਲੋਕ ਉੱਥੋਂ ਨਿਕਲੇ ਨੇ ਕਈ। ਤੇ ਤੁਹਾਡੇ ਮੀਡੀਏ ਨੇ ਉਹਨੂੰ ਰੌਲਾ ਪਾ ਪਾ ਕੇ ਉਹਨੂੰ ਕੀ ਬਣਾਤਾ। ਇੱਥੋਂ ਇਹ ਸਮਝਣ ਵਾਲੀਆਂ ਗੱਲਾਂ ਤੇ ਬਹੁਤ ਚੀਜ਼ਾਂ ਸੋਚਦੇ। ਕਈ ਵਾਰ ਇੱਕ ਫਰੈਸ਼ੀ ਭਾਜੀ ਉਹਨਾਂ ਦਾ ਸੁਣਦਾ, ਉਹ ਡੰਡ ਲਾਉਂਦੇ ਆ। ਇੱਕ ਮੁੰਡਾ ਹੋਰ ਹੈ ਕੋਈ, ਉਹਨੇ ਸੋਨੂ ਸੀਤੋ ਵਾਲੀ ਬਾਰੇ ਪਹਿਲਾਂ ਵੀਡੀਓ ਪਾਈ ਸੀ। ਉਹਨਾਂ ਨੂੰ ਸੁਣਦੇ ਤੁਸੀਂ ਕਿੰਨਾ ਕੁ, ਚਲੋ ਐ ਨਹੀਂ, ਹੌਲੀ ਹੌਲੀ ਤਾਦਾਦ ਵਧੂਗੀ, ਪਰ ਸਿਆਣੇ ਲੋਕ ਆਉਣੇ ਬਹੁਤ ਜ਼ਰੂਰੀ ਜੇ ਤੁਸੀਂ ਚਾਹੁੰਦੇ ਹੋ ਵੀ ਤੁਹਾਡਾ ਸਮਾਜ ਸੁਧਰੇ, ਤੁਸੀਂ ਤਰੱਕੀ ਕਰੋ। ਦੇਖੋ, ਉਦਾਂ ਤਾਂ ਅਸੀਂ ਸਕੀਮਾਂ ਦੱਸਦੇ ਆ, ਸੌਰੀ, ਕਹਾਣੀਆਂ ਦੱਸਦੇ ਵੀ ਘਰ 'ਚ ਚਾਰ ਭਰਾ ਹੁੰਦੇ ਆ, ਚਾਰਾਂ ਨੂੰ ਪਿਓ ਉਹਨਾਂ ਦਾ ਕਹਿੰਦਾ ਗੱਠੀ ਲਿਆ ਤੋੜ ਕੇ ਦਿਖਾ, ਡੰਡੇ ਟੁੱਟਦੇ ਨਹੀਂ ਚੌਹਾਂ ਤੇ, ਕੱਲਾ ਕੱਲਾ ਟੁੱਟ ਜਾਂਦਾ। ਤੇ ਇਦਾਂ ਹੀ ਦੇਸ਼ ਦੇ ਵਿੱਚ ਧਰਮ ਹੈ। ਜੇ ਆਪਾਂ ਇਹਨਾਂ ਨੂੰ ਵੰਡ ਕੇ ਲੜਾ ਕੇ ਕਹਾਂਗੇ ਤਰੱਕੀ ਹੋ ਜਾਣੀ, ਇਦਾਂ ਨਹੀਂ ਹੋਣੀ, ਇੱਕ ਹੋ ਕੇ ਹੀ ਹੋਣੀ ਆ। ਤੇ ਜਿਹੜੇ ਮੈਨੂੰ ਗੱਦਾਰ ਕਹਿੰਦੇ ਆ ਭਰਾ, ਮੈਂ ਤੁਹਾਨੂੰ ਦੱਸਾਂ, ਮੈਂ ਕਿਸੇ ਨਾਲ ਜ਼ਿੰਦਗੀ 'ਚ ਨਹੀਂ ਕੀਤਾ ਭਲਾ ਕਰਕੇ ਇੱਥੇ ਤੱਕ, ਚੰਗਾ ਕਰਕੇ ਦੋਸਤਾਂ ਦਾ ਸੋਚਦੇ ਆ, ਤਾਂ ਉਹਨੂੰ ਫੋਨ ਕਰਕੇ ਸਵੇਰੇ ਪੁੱਛਿਆ ਕਿ ਤੇਰਾ ਕੰਮ ਕਿੱਦਾਂ। ਭਾਵੇਂ ਦੁਸ਼ਮਣ ਨੇ ਕੰਮ ਖੋਲ੍ਹਿਆ ਹੋਵੇ, ਕੰਮ ਚੱਲਣਾ ਚਾਹੀਦਾ, ਪਰ ਹਰ ਚੀਜ਼ ਨੇ ਆਪਣੇ ਥਾਂ ਟਿਕਾਣੇ ਰਹਿਣਾ। ਇਹ ਚੀਜ਼ਾਂ ਨੂੰ ਵੀ ਸਮਝੋ, ਸੱਚ ਨੂੰ ਤੇ ਝੂਠ ਨੂੰ ਪਛਾਣੋ। ਮਿਹਰਬਾਨੀ, ਸ਼ੁਕਰੀਆ।